Kamaljeet Brar, Kamaljeet Brar, Kamaljeet Brar, Kamaljit Brar.
ਹਾਂਜੀ ਹਾਂਜੀ, ਅ, ਮਹਾਰਾਜ ਦੀ ਕਿਰਪਾ, ਸੰਗਤ ਨੇ ਸ- ਬਹੁਤ ਇਲਾਕੇ ਨੇ ਸਾਥ ਦਿੱਤਾ, ਬਹੁਤ ਦੂਰ ਤੱਕ ਗੱਡੀਆਂ ਹੈਗੀਆਂ। ਅੱਜ ਬਾਈ ਜੀ ਉਹਨਾਂ ਦੇ ਪੇਪਰ ਜਮ੍ਹਾਂ ਕਰਾਉਣ ਆਏ ਹੋਏ ਆ।
ਮੋਹਰੇ ਕਹਿੰਦੇ ਵੀ ਧੁਰੰਦਰ ਖੜੇ ਨੇ, ਇੱਕ ਪਾਸੇ Raja Warring ਹੈ, Ravneet Bittu ਹੈ, ਪੱਪੀ ਪਰਾਸ਼ਰ ਹੈ, ਮੁਕਾਬਲਾ ਕਿਵੇਂ ਦੇ?
ਬਾਈ ਦੀਪ ਸਿੱਧੂ ਨੂੰ ਯਾਦ ਕਰ ਲਗੇ ਤਾਂ ਕਹਿ ਦਗੇ, ਬੜੀ ਕੁੱਤੀ ਸ਼ਾਹ ਆ ਰਾਜੇ ਤੂੰ, ਆ ਤੇਰਾ ਹੁਣ ਪੇਚਾ ਬਿੱਟੂ ਨਾਣੀ ਬਰਾੜਾ ਨਾ ਪੈ ਗਿਆ। ਇਹ ਤੈਨੂੰ ਇਲੈਕਸ਼ਨ ਲੜ ਕੇ ਵੀ ਵਿਖਾਵਾਂਗੇ ਤੇ ਜਿੱਤ ਕੇ ਵੀ ਵਿਖਾਵਾਂਗੇ।
ਬੈਂਸ ਭਰਾ ਜਿਹੜੇ ਨੇ ਕਾਂਗਰਸ ਦੇ ਵਿੱਚ ਆ ਗਏ ਵੀਰੇ, ਲੁਧਿਆਣੇ ਦੀ ਨਬਜ਼ ਕੀ ਕਹਿੰਦੀ ਹੈ?
ਇਹ ਤਾਂ ਬਾਈ ਜਿਹੜੇ ਦਲ ਬਦਲੂ ਬੰਦੇ ਹੁੰਦੇ ਆ ਨਾ, ਇਹ ਹੁਣ ਦੌਰ ਬਦਲ ਗਿਆ, ਨੌਜਵਾਨੀ ਨੂੰ ਸਭ ਪਤਾ ਵਾ, ਇਸ ਕਰਕੇ ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾਗਾ। ਇਹ ਸਮਾਂ ਚੱਲਦਾ ਹੈ ਤਾਂ ਉੱਨੀ ਵੀਹ ਦਿਨ ਪਏ ਆ ਇਲੈਕਸ਼ਨਾਂ 'ਚ, ਬਥੇਰਿਆਂ ਨੇ ਇੱਧਰ ਉੱਧਰ ਹੋਣਾ, ਕੋਈ ਪਰਵਾਹ ਨਹੀਂ। ਇੱਧਰ ਤਾਂ ਪਾਤਸ਼ਾਹੀ ਦਾਅਵੇ ਵਾਲੇ ਫਿਰਦੇ ਆ ਨਾ।
ਲੁਧਿਆਣੇ ਦੀ ਨਬਜ਼ ਕੀ ਕਹਿੰਦੀ ਹੈ ਵੀਰੇ? ਸ਼ਹਿਰ ਦੀ ਹਵਾ ਕੀ ਕਹਿੰਦੀ ਹੈ?
ਸ਼ਹਿ- ਸ਼ਹਿਰ ਦੀ ਹਵਾ ਕੀ ਕਹਿੰਦੀ ਆ ਬਾਈ, ਤੁਹਾਨੂੰ ਪਤਾ ਹੀ ਆ। ਹਾਂ, ਸ਼ਹਿਰ ਦੀ ਹਵਾ ਦਾ ਜਿਹੜਾ ਫਿਕਰ ਪਤੰਗਾਂ ਨੂੰ ਹੁੰਦਾ, ਬਾਜਾਂ ਨੂੰ ਥੋੜੀ ਹੁੰਦਾ।
ਕਿੰਨੀ ਲੀਡ ਮੰਨਦੇ ਹੋ ਤੁਸੀਂ ਵੀ ਬਰਾੜ ਇੰਨੀ ਲੀਡ ਨਾਲ ਜਿੱਤਣ?
ਜਿੱਤ ਹਾਰ ਮਹਾਰਾਜ ਦੇ ਹੱਥ 'ਚ ਹੁੰਦੀ ਆ ਬਾਈ, ਸ- ਲੋਕਾਂ ਦਾ ਕੋਈ ਭਰੋਸਾ ਨਹੀਂ ਹੁੰਦਾਗਾ ਹਨਾ। ਪਰ ਜਿਹੜੇ ਹਿਸਾਬ ਨਾਲ ਅੱਜ ਇਕੱਠ ਆ ਪਰਿਵਾਰਾਂ ਦਾ, ਇੱਥੋਂ ਦੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ, ਉਹਨਾਂ ਨੇ ਬਹੁਤ ਸਾਥ ਦਿੱਤਾ, ਆਪ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ।
ਸੋ ਅੰਮ੍ਰਿਤਪਾਲ ਮਹਿਰੋਂ ਨਾਲ ਗੱਲ ਕਰ ਰਹੇ ਸੀਗੇ। ਇੱਕ ਵਾਰੀ ਦਿਖਾਓ ਕਿ Kamaljit Brar ਦੀ ਸਪੋਰਟ ਦੇ ਵਿੱਚ Kamaljit Brar ਦੀ ਸਪੋਰਟ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਲੁਧਿਆਣਾ ਪਹੁੰਚੇ। ਕਹਿੰਦੇ ਵੀ ਜਿੱਤ ਪਾਤਸ਼ਾਹੀ ਦਾਅਵੇ ਦੀ ਹੋਣੀ ਹੈ ਲੁਧਿਆਣੇ ਦੇ ਵਿੱਚ, ਬੇਸ਼ੱਕ ਸਾਹਮਣੇ ਵੱਡੇ ਧੁਰੰਦਰ ਨੇ ਪਰ ਸਾਡੀ ਤਿਆਰੀ ਮੁਕੰਮਲ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।